ੴ ਸਤਿਗੁਰ ਪ੍ਰਸਾਦ ਸਲੋਕਾ ਭਗਤ ਕਬੀਰ ਜੀ ਹੋ ਕੇ ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ ਆਦ ਜੋ ਗਾਦੇ ਸਗਲ ਭਗਤ ਤਾ ਕੋ ਸੁਖ ਬਿਸਰਾਮ ਆਦ ਜੋ ਗਾਦੇ ਸਗਲ ਭਗਤ ਤਾ ਕੋ ਸੁਖ ਬਿਸਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੁਗਹ ਜੁਗਾ ਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨ ਸ਼ਰਨ ਵਿੱਚ ਜੁੜ ਬੈਠੇ ਗੁਰੂ ਕੀ ਸਾਜੇ ਅਤਿ ਨਿਵਾਜੀ ਹੋਏ ਸਾਧ ਸੰਗਤ ਜੀਓ ਚੱਲ ਰਹੀ ਲੜੀਵਾਰ ਕਥਾ ਵਿਚਾਰ ਅਨੁਸਾਰ ਆਪ ਜੀ ਨੇ ਹੁਣੇ ਹੀ ਜੋ ਬਚਨਾਂ ਦਾ ਪਾਠ ਸਰਵਣ ਕੀਤਾ ਹੈ ਕਬੀਰ ਸਾਹਿਬ ਮਹਾਰਾਜ ਜੀ ਦੇ ਪਾਵਨ ਬਾਣੀ ਦੇ ਵਿੱਚੋਂ ਪਹਿਲਾ ਸ਼ਲੋਕ ਆਪ ਜੀ ਨੇ ਹੁਣ ਸਰਵਣ ਕੀਤਾ ਹੈ। ਭਗਤ ਕਬੀਰ ਸਾਹਿਬ ਮਹਾਰਾਜ ਆਪ ਜੀ ਉਹਨਾਂ ਮਹਾਨ 15 ਮਹਾਪੁਰਸ਼ਾਂ ਵਿੱਚੋਂ ਹਨ ਜਿਨ੍ਹਾਂ ਦੇ ਬਾਣੀ ਗੁਰੂ ਸਾਹਿਬਾਨ ਜੀ ਦੀ ਬਾਣੀ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ। ਕਵੀ ਸਹਿਬ ਮਹਾਰਾਜ ਐਸੇ ਮਹਾਂਪੁਰਸ਼ ਨੇ ਗਿਣਤੀ ਦੇ لحاظ ਦੇ ਨਾਲ ਕਵੀ ਸਾਹਿਬ ਜੀ ਦੀ ਬਾਣੀ 15 ਹੀ ਭਗਤਾਂ ਦੇ ਵਿੱਚੋਂ ਸਭ ਤੋਂ ਵੱਧ ਹੈ ਜੋ ਗੁਰੂ ਮਹਾਰਾਜ ਦੀ ਬਾਣੀ 'ਚ ਦਰਜ ਹੈ। ਤੋਂ ਚੱਲ ਰਹੀ ਲੜੀਵਾਰ ਵਿਚਾਰ ਦੇ ਵਿੱਚ ਕੱਲ ਦੇ ਵਿਚਾਰ ਵਿੱਚ ਚੌ ਬੋਲੇ ਦੀ ਸੰਪੂਰਨਤਾ ਹੋਈ ਹੈ। ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 1364 ਦੇ ਉੱਪਰ ਕਬੀਰ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਆਰੰਭ ਹੋ ਰਹੇ ਹਨ ਸਭ ਕਬੀਰ ਸਾਹਿਬ ਜੀ ਦੇ ਜੋ ਸ਼ਲੋਕ ਹਨ ਆਰੰਭਤਾ ਦੇ ਉੱਪਰ ਗੁਰੂ ਸਾਹਿਬ ਜੀ ਨੇ ਮੰਗਲ ਲਿਖਿਆ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ ਇਹ ਮੂਲ ਮੰਤਰ ਦਾ ਸੰਖੇਪ ਰੂਪ ਹੈ ਸਿੱਖੀ ਦਾ ਮੋਢਲਾ ਸਿਧਾਂਤ ਹੈ ਇੱਕ ਓੰਕਾਰ ਓੰਕਾਰ ਸਰੂਪ ਪਰਮਾਤਮਾ ਵਾਹਿਗੁਰੂ ਪਰਮ ਸਤਿਆ ਜਿਹਨੂੰ ਵੱਖ-ਵੱਖ ਨਾਵਾਂ ਦੇ ਨਾਲ ਵੱਖ-ਵੱਖ ਧਰਮਾਂ 'ਚ ਯਾਦ ਕੀਤਾ ਜਾਂਦਾ ਹੈ ਉਹ ਪਰਮ ਸਤਿਆ ਇੱਕ ਹੀ ਹੈ ਕਾਰ ਕਾਰ ਦਾ ਅਰਥ ਹੈ ਸਰਵ ਵਿਆਪਕ ਉਸ ਇੱਕ ਦਾ ਹੀ ਸਾਰੇ ਵਿਸਾਰਾ ਹੈ ਦੁਨੀਆ ਦੇ ਹਰ ਇੱਕ ਜੀਵ ਜੰਤ 'ਚ ਹਰ ਇੱਕ ਨਸਲ ਦੇ ਵਿੱਚ ਪੀੜ ਪੌਦੇ ਪਸ਼ੂ ਪੰਛੀ ਦਰਖਤ ਹਰ ਇੱਕ ਵਿੱਚ ਜੇ ਪਸਾਰੈ ਤਾਂ ਉਸ ਇੱਕ ਦਾ ਹੀ ਬਸਾਰਾ ਹੈ ਸਤ ਗੁਰ ਪ੍ਰਸਾਦ ਕੋਰਣ ਗੁਰੂ ਦੇ ਕਿਰਪਾ ਦੇ ਨਾਲ ਉਹ ਸਿੱਖ ਦੀ ਸੋਝੀ ਹੁੰਦੀ ਹੈ ਉਹ ਇੱਕ ਹੀ ਪਰਮ ਸਤਿਆ ਸਤ ਹੈ ਇਹ ਸਿੱਖੀ ਦਾ ਮੁਢਲਾ ਸਿਧਾਂਤ ਹੈ ਭਗਤ ਬਾਣੀ ਚ ਵੀ ਗੁਰੂ ਸਾਹਿਬ ਨੇ ਬਾਰੀ-ਬਾਰੀ ਦਰਜ ਕੀਤਾ ਇਹਦਾ ਕਾਰਨ ਇਹ ਹੈ ਜਦੋਂ ਵੀ ਕਿਸੇ ਭਗਤ ਦਾ ਜ਼ਿਕਰ ਆਏਗਾ ਗੁਰੂ ਗ੍ਰੰਥ ਸਾਹਿਬ ਜੀ ਜਿਨ੍ਹਾਂ ਦੀ ਬਾਣੀ ਹੈ ਜੇ ਲੋਕਾਂ ਧਾਵਾਂ ਚ ਜਿੱਥੇ ਦੇ ਉਹ ਭਗਤ ਹੋਏ ਨੇ ਉੱਥੇ ਤੁਸੀਂ ਦੇਖੋਗੇ ਤਾਂ ਉਹਨਾਂ ਦੀ ਸ਼ਖਸੀਅਤ ਨੂੰ ਸਹੀ ਤਰੀਕੇ ਨਾਲ ਬਿਆਨ ਨਹੀਂ ਕੀਤਾ ਜਾਂਦਾ ਕਿਸੇ ਨੂੰ ਕਿਸੇ ਰੂਪ ਦੇ ਵਿੱਚ ਬਿਆਨ ਕੀਤਾ ਜਾਂਦਾ ਹੈ ਕਿਸੇ ਨੂੰ ਕਿਸੇ ਖਾਸ అవਤਾਰ ਦਾ ਪੁਜਾਰੀ ਦੱਸਿਆ ਜਾਂਦਾ ਹੈ ਕਿਸੇ ਨੂੰ ਕਿਸੇ ਖਾਸ ਹੋਰ ਤਰੀਕੇ ਨਾਲ ਬਿਆਨ ਕੀਤਾ ਜਾਂਦਾ ਜੋ ਗੁਰਮਤ ਦੇ ਸਿਧਾਂਤ ਮੁਤਾਬਕ ਨਹੀਂ ਹੈ ਪਰ ਮੂਲ ਮੰਤਰ ਸਾਨੂੰ ਇਹ ਗੱਲ ਦੱਸ ਦਿੰਦਾ ਹੈ ਜਿੱਥੇ ਗੁਰੂ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਿੰਨੇ ਵੀ ਕਬੀਰ ਸਾਹਿਬ ਦੇ ਸ਼ਲੋਕ ਨੇ ਜਾਂ ਕਿਸੇ ਵੀ ਭਗਤ ਮਹਾਪੁਰਸ਼ ਦੀ ਬਾਣੀ ਹੈ ਉਸ ਨੂੰ ਤੁਸੀਂ ਇੱਕ ਓੰਕਾਰ ਦੇ ਸਿਧਾਂਤ ਦੇ ਵਿੱਚ ਦੇ ਸਮਝਣਾ ਹੈ ਇਸ ਨਜ਼ਰੀਏ ਦੇ ذریعے ਸਮਝਣਾ ਹੈ ਤੋ ਇਸ ਤੋਂ ਅੱਗੇ ਮਹਾਰਾਜ ਨੇ ਸਰਲੇਖ ਲਿਖਿਆ ਸਲੋਕ ਭਗਤ ਕਬੀਰ ਜੀ ਉਹ ਕੇ ਬੜੇ ਸਤਕਾਰ ਨਾਲ ਲਿਖ ਰਹੇ ਹਨ ਭਗਤ ਕਬੀਰ ਜੀਓ ਕਬੀਰ ਸਾਹਿਬ ਜੀ ਦੇ ਸਲੋਕ ਨੇ ਹੁਣ ਇਹਨਾਂ ਸਲੋਕਾਂ ਦੀ ਜੋ ਵਿਆਖਿਆ ਹੈ ਉਹ ਧਿਆਨ ਮੰਗਦੀ ਹੈ ਕੁਝ ਇੱਕ ਸਾਵਧਾਨੀਆਂ ਮੰਗਦੀ ਹੈ ਜਿਸ ਤਰ੍ਹਾਂ ਪਹਿਲਾਂ ਮੈਂ ਜ਼ਿਕਰ ਕਰ ਦਿੱਤਾ ਹੈ ਕਿ ਗੁਰੂ ਸਾਹਿਬ ਨੇ ਜੋ ਉੱਪਰ ਮੰਗਲ ਲਿਖਿਆ ਇੱਕ ਓੰਕਾਰ ਸਤਗੁਰ ਪ੍ਰਸਾਦ ਸਾਰੇ ਸ਼ਲੋਕਾਂ ਦੀ ਵਿਆਖਿਆ ਉਸ ਇੱਕ ਓੰਕਾਰ ਸਤ ਗੁਰ ਪ੍ਰਸਾਦ ਦੇ ਨਜ਼ਰੀਏ ਤੋਂ ਹੋਏਗੀ। ਦੂਜੀ ਗੱਲ ਜਦੋਂ ਪ੍ਰੋਫੈਸਰ ਸਾਹਿਬ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਕਰ ਰਹੇ ਸਨ। ਇਹਨਾਂ ਸ਼ਲੋਕਾਂ ਦਾ ਟੀਕਾ ਕਰਨ ਲੱਗੇ 1947 ਦੇ ਵਿੱਚ ਜਦੋਂ ਭਾਰਤ-ਪਾਕਿਸਤਾਨ ਵੰਡਿਆ ਵੰਡ ਹੁੰਦੀ ਪੰਜਾਬ ਦੀ। ਉਹਨਾਂ ਦਿਨਾਂ ਦੇ ਵਿੱਚ ਆਪ ਜੀ ਨੇ ਟੀਕਾ ਕੀਤਾ। ਤੇ ਆਪ ਜੀ ਲਿਖਦੇ ਨੇ ਕਿ ਮੇਰੇ ਅੱਗੇ ਕਈ ਸਵਾਲ ਆਏ। ਕਈ ਕਹਿ ਦਿੰਦੇ ਆ ਕਿ ਕਬੀਰ ਸਾਹਿਬ ਮਹਾਰਾਜ ਜੀ ਵੈਸ਼ਨਵ ਭਗਤ ਸਨ। ਵੈਸ਼ਨਵ ਭਗਤ ਕਹਿੰਦੇ ਨੇ বিষ্ণੂ ਜੀ ਦੇ ਭਗਤਾਂ ਨੂੰ ਜਿਹੜੇ ਵੱਖ-ਵੱਖ ਅਵਤਾਰਾਂ ਦੀ ਪੂਜਾ ਕਰਦੇ ਆ। ਕਈਆਂ ਨੇ ਕਿਹਾ ਕਿ ਕਬੀਰ ਸਾਹਿਬ ਜੀ ਪਿੱਛੋਂ ਮੁਸਲਮਾਨ ਜੁਲਾਹ ਸਨ ਹੈ। ਤੇ ਉਹਨਾਂ ਦੇ ਮੁਸਲਮਾਨਾ ਹੋਣ ਤੇ ਬਹੁਤ ਲੋਕਾਂ ਨੇ ਜ਼ੋਰ ਦਿੱਤਾ। ਕਈਆਂ ਨੇ ਦੂਜੇ ਪਾਸੇ ਨੂੰ ਜੋਰ ਦਿੱਤਾ ਵੀ ਇਸਲਾਮ ਦੀ ਜਦੋਂ ਗੱਲ ਕਰਦੇ ਨੇ ਕਬੀਰ ਸਾਹਿਬ ਤਾਂ ਉਹਨਾਂ ਦੇ ਜੀਵਨ 'ਚ ਇਸਲਾਮ ਨੂੰ ਸਮਝਣ ਦੀ ਜਿੰਨੀ ਡੂੰਘਾਈ ਚਾਹੀਦੀ ਉੰਨੀ ਡੂੰਘਾਈ ਹੈ ਨਹੀਂ ਕਿਸੇ ਨੇ ਕਿਵੇਂ ਕਬੀਰ ਸਾਹਿਬ ਜੀ ਨੂੰ ਅੱਛਾ ਕਈਆਂ ਨੇ ਤਾਂ ਇੱਥੋਂ ਤੱਕ ਕਿਹਾ ਵੀ ਕਬੀਰ ਸਾਹਿਬ ਦੀ ਜਿਹੜੀ ਬਾਣੀ ਹੈ ਉਹ 'ਚ ਬਹੁਤ ਗੱਲਾਂ ਐਸੀਆਂ ਨੇ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਬਾਕੀ ਬਾਣੀ ਨਾਲ ਨਹੀਂ ਮਿਲਦੀਆਂ ਇੱਥੋਂ ਤੱਕ ਵੀ ਕਿਹਾ ਜਾਂਦਾ ਹੈ ਕਬੀਰ ਸਾਹਿਬ ਦੇ ਸ਼ਲੋਕਾਂ ਚ ਉਹਦੇ ਇੱਕ ਸ਼ਲੋਕਾਂ ਦੇ ਉਦਾਹਰਨ ਦਿੱਤੀ ਜਾਂਦੀ ਹੈ ਜਿਵੇਂ ਕਿ ਕਬੀਰ ਭਾਗ ਮਾਸਲੀ ਸੁਰਾ ਪਾਨ ਜੋ ਜੋ ਪਰਾਣੀ ਖਾਏ ਤੀਰਥ ਵਰਤ ਤੇ ਨਯਮ ਕੀਏ ਸਵੇ ਸਾਤਲ ਜਾਏ ਕਬੇ ਸਾ ਮੱਛੀ ਦਾ ਮਾਸ ਖਾਣ ਤੋਂ ਮਨਾ ਕਰਦੇ ਨੇ ਜਾਂ ਕਬੇ ਸਾਹਿਬ ਦਾ ਇੱਕ ਸ਼ਲੋਕ ਹੋਰ ਆਉਂਦਾ ਜਿੱਥੇ ਆਪ ਜੀ ਕਹਿੰਦੇ ਹਨ ਭਾਵੇਂ ਲੰਬੇ ਕੇਸ ਕਰ ਭਾਵੇਂ ਘੜੜ ਮੁੰਡਾਏ ਕਬੀਰ ਸਾਹਿਬ ਕੈਸਾਂ ਦੇ ਬਾਰੇ ਕਹਿੰਦੇ ਨੇ ਵੀ ਕੋਈ ਫਰਕ ਨਹੀਂ ਪੈਂਦਾ ਚਾਹੇ ਕੇਸ ਲੰਮੇ ਰੱਖ ਲੋ ਚਾਹੇ ਬਿਲਕੁਲ ਘਰਮ ਡਾ ਲੋ ਸੋ ਉਹਨਾਂ ਦੀ ਬਾਣੀ ਦੇ ਵਿੱਚੋਂ ਜਦੋਂ ਆਪ ਜੀ ਟੀਕਾ ਕਰਨ ਲੱਗੇ ਤਾਂ ਇਦਾਂ ਦੇ ਕਈ ਸਵਾਲ ਸਾਹਮਣੇ ਸਨ ਵੀ ਕਬੀਰ ਸਾਹਿਬ ਜੀ ਦੇ ਅਸਲ ਵਿਚਾਰ ਕੀ ਹੈ ਤੇ ਕਬੀਰ ਸਾਹਿਬ ਜੀ ਨੇ ਸੰਸਾਰ ਨੂੰ ਦੱਸਿਆ ਕੀ ਸਮਝਾਇਆ ਕੀ ਤੇ ਉਹਨਾਂ ਦੇ ਬਾਰੇ ਜਿਹੜੇ ਸੰਸਹਿ ਕੀਤੇ ਜਾਂਦੇ ਨੇ ਇਨ੍ਹਾਂ ਸ਼ਲੋਕਾਂ ਦੇ ਸਹੀ ਅਰਥ ਕੀ ਨੇ ਇਹ ਸਮਝਣ ਦੇ ਲਈ ਫਿਰ ਉਹਨਾਂ ਨੂੰ ਕਈ ਮਹੀਨੇ ਦੀ ਮਿਹਨਤ ਲੱਗੀ ਤੇ ਕਈ ਮਹੀਨੇ ਦਿਨ ਰਾਤ ਜਦੋਂ ਚਿੰਤਨ ਕੀਤਾ ਫਿਰ 1947 ਦੇ ਵਿੱਚ ਜਦੋਂ ਵੰਡ ਹੁੰਦੀ ਐ ਉਦੋਂ ਹੱਲੇ ਹੋਏ ਬਹੁਤ ਕਤਲ ਉਗਾਰ ਤੋਂ ਹੀ ਦਿਨ ਰਾਤ ਇਦਾਂ ਦੀਆਂ ਕਹਾਣੀਆਂ ਸੁਣੀਆਂ ਫਿਰ ਪ੍ਰੋਫੈਸਰ ਸਾਹ ਸਿੰਘ ਲਿਖਦੇ ਨੇ ਕਹਿੰਦੇ ਮਨ ਵਿਚਲਿਤ ਹੋ ਜਾਣਾ ਇਦਾਂ ਦੀਆਂ ਗੱਲਾਂ ਸੁਣ ਕੇ ਫਿਰ ਮਨ ਨੂੰ ਟਿਕਾ ਕੇ ਟਿਕਾਣੇ ਤੇ ਲੈ ਕੇ ਆਉਣ ਲਈ ਫਿਰ ਜਿੰਨੇ ਪਹਿਲਾਂ ਟੀਕੇ ਕੀਤੇ ਸੀ ਬਾਣੀਆਂ ਦੇ ਉਹ ਸਾਰੇ ਲੜੀਵਾਰ ਪੜ੍ਹਨੇ ਦੁਆਰਾ ਪੜ੍ਹ ਕੇ ਫਿਰ ਆਪਣੀ ਸੁਰਤ ਨੂੰ ਲੈ ਕੇ ਆਉਣਾ ਉੱਥੇ ਵੀ ਬਾਣੀ ਦੀ ਵਿਚਾਰ ਗੁਰੂ ਦੇ ਵਿਚਾਰ ਕੀ ਹੈ ਫਿਰ ਕਬੀਰ ਸਾਹਿਬ ਦੇ ਸ਼ਲੋਕਾਂ ਨੂੰ ਵਿਚਾਰਨਾ ਤੋ ਇਦਾਂ ਲੰਮੇ ਜਦੋਂ ਜਹਦ ਦੇ ਨਾਲ ਵਿਚਾਰ ਦੇ ਨਾਲ ਗੁਰੂ ਅਗੈ ਅਰਦਾਸਾਂ ਬੇਨਤੀਆਂ ਕੀਤੀਆਂ ਫਿਰ ਕਬੀਰ ਸਾਹਿਬ ਦੇ ਸ਼ਲੋਕਾਂ ਦੇ ਵਿੱਚੋਂ ਜੋ ਪ੍ਰਾਪਤੀ ਹੋਈ ਪ੍ਰਾਪਤੀ ਕੀ ਹੋਈ ਕਿ ਕਬੀਰ ਸਾਹਿਬ ਦੇ ਜਿਹੜੇ ਸ਼ਲੋਕ ਨੇ ਇਹ ਕੇਵਲ ਇੱਕ ਇੱਕ ਕਰਕੇ ਸ਼ਲੋਕ ਦੇਖਣੇ ਨਹੀਂ ਚਾਹੀਦੇ ਇਹਨਾਂ ਦੇ ਅਰਥਾਂ ਨੂੰ ਇੱਕ ਇੱਕ ਕਰਕੇ ਨਾ ਦੇਖੋ ਕਬੀਰ ਸਾਹਿਬ ਦੇ ਸ਼ਲੋਕਾਂ ਦਾ ਜਿਹੜਾ ਵਹਾ ਹੈ ਉਹ ਜੁਟ ਦੇ ਰੂਪ ਦੇ ਵਿੱਚ ਹੈ ਜਿਸ ਤਰ੍ਹਾਂ ਕਿ ਪਹਿਲੇ 12 ਸ਼ਲੋਕ ਇੱਕ ਇੱਕੋ ਹੀ ਪੈਟਰਨ 'ਚ ਚੱਲਦੇ ਨੇ ਇੱਕ ਵਿਸ਼ੇ ਦੇ ਚੱਲਦੇ ਨੇ ਇਦਾਂ ਹੀ ਅੱਗੇ ਜਾ ਕੇ ਉਹਨਾਂ ਨੇ ਫਿਰ ਦੱਸਿਆ ਕਿ ਸ਼ਲੋਕਾਂ ਦਾ ਕਬੀ ਸਹੂਜੀ ਦੇ ਇਹ ਜੁਟ ਬਣੇ ਹੋਏ ਨੇ ਵੀ 15 ਸ਼ਲੋਕ ਇਦਾਂ ਚੱਲਣਗੇ 30 ਸ਼ਲੋਕ ਕਿਸੇ ਇੱਕ ਗੱਲ ਤੇ ਚੱਲਣਗੇ ਇੱਕ ਵਿਸ਼ੇ ਬਣੇ ਹੋਏ ਨੇ ਜਨੋ ਉਸ ਵਿਸ਼ੇ ਦੇ ਮੁਤਾਬਕ ਇੱਕ ਤੋਂ ਦੂਜਾ ਦੂਜੇ ਤੋਂ ਤੀਜਾ ਤੀਜੇ ਤੋਂ ਚੌਥਾ ਸ਼ਲੋਕ ਵਿਚਾਰਾਂਗੇ ਅਰਥ ਵੀ ਸਪਸ਼ਟ ਹੁੰਦੇ ਜਾਣਗੇ ਤੇ ਸਮਝ ਵੀ ਪੈਂਦੀ ਜਾਏਗੀ ਕਿ ਕਬੀਰ ਸਾਹਿਬ ਸਾਨੂੰ ਸਮਝਾ ਕੇ ਰਹੇ ਨੇ ਸੋ ਜਿਹੜਾ ਪਹਿਲਾ ਹੈ ਸ਼ੁਰੂਆਤੀ ਹੈ ਕਬੀਰ ਸਾਹਿਬ ਦੇ ਪਹਿਲੇ 12 ਸ਼ਲੋਕ ਇੱਕ ਵਿਸ਼ੇ ਦੇ ਨੇ ਉਹ ਵਿਸ਼ਾ ਕੀ ਹੈ ਪਹਿਲੇ 12 ਸ਼ਲੋਕਾਂ ਦਾ ਵਿਸ਼ਾ ਹੈ ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਨਾ ਤੇ ਸਿਮਰਨ ਕਰਨ ਦੇ ਲਈ ਕਿਸੇ ਤਰ੍ਹਾਂ ਦੇ ਕੋਈ ਵਿਸ਼ੇਸ਼ ਜਿਹੜੀਆਂ ਚੀਜ਼ਾਂ ਲੋਕੀ ਵਰਤਦੇ ਐ ਉਹਨਾਂ ਦੀ ਜ਼ਰੂਰਤ ਨਹੀਂ ਐ ਕੋਈ ਖਾਸ ਧਾਰਮਿਕ ਚਿੰਨ ਵਰਤ ਕੇ ਹੀ ਸਿਮਰਨ ਹੋ ਸਕਦਾ ਐ ਜਾਂ ਕਿਸੇ ਖਾਸ ਜਾਤ ਦੇ ਲੋਕੀ ਰੱਬ ਦਾ ਨਾਮ ਲੈ ਸਕਦੇ ਐ ਕੁਝ ਇੱਕ ਖਾਸ ਜਾਤੀਆਂ ਜੇ ਵਰਨਾ ਦੇ ਲੋਕਾਂ ਨੂੰ ਰੱਬ ਦਾ ਨਾਮ ਲੈਣ ਦੀ ਆਗਿਆ ਨਹੀਂ ਸੀ ਕਬੀਰ ਸਾਹਿਬ ਕਹਿੰਦੇ ਜਿਹੀ ਕੋਈ ਗੱਲ ਨਹੀਂ ਐ ਵਾਹਿਗੁਰੂ ਦਾ ਨਾਮ ਲੈਂਦੇ ਹੋਏ ਕਈ ਵਾਰੀ ਮਨ ਦਾ ਡਿਗੰਡੋਲਾ ਚੱਲ ਪੈਂਦਾ ਤਾਂ ਇਹ ਦੱਸਿਆ ਕਿ ਜੇ ਆਪਾਂ ਚੱਲਿਆਂ ਤੇ ਕਿਵੇਂ ਦ੍ਰਿੜਤਾ ਦੇ ਨਾਲ ਇਸ ਰਸਤੇ ਉੱਪਰ ਚੱਲਣਾ ਹੈ। ਤੋਂ ਇਦਾਂ ਦੀਆਂ ਗੱਲਾਂ ਨੂੰ ਪਹਿਲਾਂ 12 ਸ਼ਲੋਕਾਂ ਦੇ ਵਿੱਚ ਆਪ ਜੀ ਨੇ ਸਮਝਾਇਆ ਹੈ। ਆਓ ਆਪਣੇ ਕੋਲ ਜਿੰਨਾ ਕੋ ਸਮਾਂ ਪਹਿਲੇ ਸ਼ਲੋਕ ਤੋਂ ਆਰੰਭ ਤਾਂ ਕਰਦੇ ਹਾਂ। ਸਾਰੇ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ। ਆਪਣੇ ਆਪਣੇ ਪਰਿਵਾਰ ਅਤੇ ਸਰਵਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਾਤਨਾਮ ਸ੍ਰੀ ਵਾਹਿ ਗੁਰੂ ਜੀ ਕਮੇਰਾ ਮੇਰੀ ਸਿਮਰਣੀ ਰਸਨਾ ਉਪਰ ਰਾਮ ਸਿਮਰਨ ਦੀ ਦਾ ਅਰਥ ਹੁੰਦਾ ਹੈ ਮਾਲਾ ਜਿਹਦੇ ਜਰੀਏ ਲੋਕੀ ਸਿਮਰਨ ਕਰਦੇ ਆ ਰਸਨਾ ਉਪਰ ਰਾਮ ਮੈਂ ਆਪਣੇ ਰਸਨਾ ਤੋਂ राम राम प्रभु जीदा जीदा जी ਦਾ ભગવાન ਜੀ ਦਾ ਨਾਮ ਜਪਦਾ ਹਾਂ ਤੇ ਭਗਵਾਨ ਜੀ ਦਾ ਨਾਮ ਰਸਨਾ ਤੋਂ ਜਪਣਾ ਹੀ ਮੇਰੀ ਸਿਮਰਣੀ ਹੈ ਮੇਰੀ ਮਾਲਾ ਹੈ ਭਾਵ ਕਿ ਮੈਂ ਵੱਖਰੇ ਤੌਰ ਤੇ ਕੋਈ ਮਾਲਾ ਲੈ ਕੇ ਨਾਮ ਆਦਿਕ ਨਹੀਂ ਜਪਦਾ ਹਾਂ ਸਿਮਰਨ ਜੀ ਜਾਂ ਮਾਲਾ ਦਾ ਧਾਰਮਿਕ ਜਗਤ ਵਿੱਚ ਬੜਾ ਵੱਡਾ ਮਹੱਤਵ ਰਿਹਾ ਹੈ ਮਾਲਾ ਦੇ ਵੀ ਕਈ ਰੂਪ ਨੇ ਜਦੋਂ ਕੋਈ ਭਾਰਤੀ Hindu ਲੋਕ ਮਾਲਾ ਫੇਰਦੇ ਐ ਉਹ 108 ਮਣਕਿਆਂ ਦੀ ਮਾਲਾ ਫੇਰਦੇ ਐ ਜਦੋਂ ਮੁਸਲਮਾਨ ਵੀਰ ਮਾਲਾ ਫੇਰਦੇ ਐ ਉਹ 101 ਮਣਕੇ ਦੀ ਮਾਲਾ ਫੇਰਦੇ ਐ ਕਿਉਂਕਿ ਕੁਰਾਨ ਦੇ ਵਿੱਚ ਖੁਦਾ ਦੇ 100 ਨਾਮ ਆਏ ਹਨ ਤੇ 101 ਨਾਮ ਦੇ ذریعے ਉਹ ਖੁਦਾ ਦੇ ਕੁਰਾਨ ਦੇ ਨਾਮਾਂ ਨੂੰ ਯਾਦ ਕਰਦੇ ਐ ਤੇ ਜਿਹੜਾ ਮਾਲਾ ਜਿੱਥੋਂ ਮਾਲਾ ਸ਼ੁਰੂ ਹੁੰਦੀ ਹੈ ਖਤਮ ਹੁੰਦੀ ਹੈ ਹਿੰਦੂ ਲੋਕੋ ਨੂੰ ਮੇਰੂ ਮਣਕਾ ਕਹਿ ਦਿੰਦੇ ਐ ਮੁਸਲਮਾਨ ਉਹਨੂੰ ਇਮਾਮ ਕਹਿ ਦਿੰਦੇ ਐ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ 'ਚ ਜ਼ਿਕਰ ਕੀਤਾ ਮਾਲਾ ਤਸਵੀਂ ਤੋੜ ਕੇ ਜਿਉਂ ਸੋ ਤੇ ਮੈਂ 78 ਲਾਇਆ ਕਿ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਤੇ ਆਏ ਗੁਰੂ ਸਾਹਿਬ ਨੇ ਮਾਲਾ ਤੇ ਤਸਵੀਂ ਤੋੜ ਦਿੱਤੀ ਐ ਮਾਲਾ ਤੇ ਤਸਵੀਂ ਤੋੜ ਦਿੱਤੀ ਵੀ ਨਾ 108 ਨਾਲ ਗੱਲ ਵੰਨੀ ਐ ਨਾਇਕਸਾ ਇੱਕ ਨਾਲ ਗੱਲ ਬਾਨੀ ਆ ਗੱਲ ਉਦੋਂ ਬਾਨੀ ਆ ਜਦੋਂ ਤੁਹਾਡੀ ਭਾਵਨਾ ਬਣੇਗੀ। ਤੋ ਗੇਂਤਿਆਂ ਦੇ ਚੱਕਰਾਂ ਚ ਗੁਰੂ ਸਾਹਿਬ ਨੇ ਕੱਢਿਆ ਮਾਲਾ 10ਵੇਂ 도ੜ ਕੇ ਜਿਉ ਸਿਉ ਤੇਮੇ 78 ਲਾਇਆ। ਭਾਈ ਗੁਰਦਾਸ ਜੀ ਲਿਖਦੇ ਨੇ। ਸੋ ਮਾਲਾ ਜਿਹੜੀ ਆ ਛੋਟੀ ਜਿਹੜੀ ਹੱਥ ਚ ਪਾਉਣਿਆ ਗੁੱਟ ਚ ਕਈ ਲੋਕੀ ਪਾ ਲੈਂਦੇ ਆ ਉਹ 27 ਮਣਕਿਆਂ ਦੀ ਹੁੰਦੀ ਆ। ਬੋਧੇ ਲੋਕ ਜਿਹੜੇ ਮਾਲਾ ਫੇਰਦੇ ਉਹਨਾਂ ਦਾ ਵੱਖਰਾ ਤਰੀਕਾ ਹੈ ਉਹ ਇੱਕ ਗੋਲ ਜਾ ਹੱਥ ਵਿੱਚ ਜੰਤਰ ਜਾ ਫੜ ਲੈਂਦੇ ਨੇ ਉਹਨੂੰ ਇਸ ਤਰ੍ਹਾਂ ਘਮਾਉਂਦੇ ਨੇ ਉਹਦੇ ਕੁਝ ਮੰਤਰ ਲਿਖੇ ਹੁੰਦੇ ਨੇ ਕੁਝ ਉਹ ਜਾਪ ਕਰਦੇ ਨੇ ਇਸ ਤਰ੍ਹਾਂ ਮੰਤਰਾਂ ਨੂੰ ਉਹ ਕਹਿੰਦੇ ਵੀ ਹਵਾ ਦੇ ਵਿੱਚ ਸਰਕੂਲੇਟ ਹੁੰਦੇ ਆ ਤੇ ਹਵਾ ਸ਼ੁੱਧ ਵਾਤਾਵਰਨ ਪਵਿੱਤਰ ਹੁੰਦਾ ਹੈ ਉਹਨਾਂ ਦੀ ਆਪ ਸੋਚ ਹੈ ਇਸਾਈ ਪ੍ਰਚਾਰਕ ਵੀ ਮਾਲਾ ਰੱਖਦੇ ਆ ਸੋ ਮਾਲਾ ਇੱਕ ਧਾਰਮਿਕ ਚਿੰਨ ਮੰਨਿਆ ਗਿਆ ਤੇ ਕਈ ਲੋਕੀ ਇਹਦੇ ਜਰੀਏ ਜਪਦੇ ਆ ਜਾਂ ਸ਼ੁਰੂਆਤ ਕੁਝ ਕੋਈ ਜੱਪਣ ਵੀ ਲੱਗ ਜਾਏ ਚਲੋ ਗਲਤ ਵੀ ਨਹੀਂ ਹੈ ਜੇ ਰੱਬ ਦਾ ਨਾਮ ਲੈ ਰਿਹਾ ਪਰ ਹੁਣ ਜਿਹੜਾ ਗੁਰੂ ਨਾਨਕ ਦਾ ਧਰਮ ਹੈ ਫਲਸਫਾ ਹੈ ਇਹ ਫਲਸਫਾ ਖੜਾ ਹੈ ਕਿਰਤ ਕਰਨ ਦੇ ਉੱਪਰ ਜੇ ਕਿਰਤ ਗੁਰੂ ਨਾਨਕ ਦੇ ਫਲਸਫੇ ਵਿੱਚੋਂ ਕੱਢ ਦਿੱਤੀ ਜਾਏ ਤਾਂ ਸਾਧ ਸੰਗਤ ਜੀ ਇਹ ਸਾਰੇ ਜਿਹੜਾ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਕਾਇਮ ਨਹੀਂ ਰਹਿ ਸਕੇਗਾ ਕਿਰਤੇ ਬੰਦਾ ਹੀ ਆਪਣੇ ਗੱਲ ਜ਼ਰੂਰਤ ਨਾਲ ਕਹਿ ਸਕਦਾ ਹੈ ਕਿਰਤੇ ਬੰਦੇ ਅੰਦਰ ਹੀ ਦੁਨੀਆਂ ਦੇ ਦੁੱਖਾਂ ਸੁੱਖਾਂ ਨਾਲ ਲੜਨ ਦਾ ਜਿਗਰਾ ਹੁੰਦਾ ਆ ਤੇ ਕਿਰਤੇ ਬੰਦਾ ਹੀ ਸੰਸਾਰ ਦੀ ਸੱਚਾਈ ਨੂੰ ਜਿੰਨੀ ਕੁ ਨੰਘਾਈ ਨਾਲ ਸਮਝਦਾ ਆਮ ਬੰਦਾ ਨਹੀਂ ਸਮਝ ਸਕਦਾ ਕਬੀਰ ਸਾਹਿਬ ਕਿਰਤੀ ਨੇ ਕੱਪੜਾ ਬੁੰਦੇ ਆ ਕੱਪੜਾ ਬੁੰਦੇ ਹੋਏ ਤਾਣਾ ਬੇਟਾ ਤਿਆਰ ਕਰਨਾ ਸਾਰੇ ਜੋ ਵੀ ਕੋਈ ਆਪਣਾ ਕੰਮ ਸੀ ਹੁੰਦੇ ਦਿਨ ਰਾਤ ਉਹਨਾਂ ਦੇ ਤਾਂ ਹੱਥਾਂ 'ਚ ਅਟਣ ਪੈ ਰਹੇ ਸਨ ਆਪਣਾ ਕੰਮ ਕਰਦੇ ਹੋਏ ਸੋ ਉਹਨਾਂ ਦੇ ਕੋਲੇ ਕੋਈ ਇਹੋ ਜਿਹਾ ਸਮਾਂ ਜਾਂ ਕੋਈ ਬਿਮਾਲਾ ਰੱਖ ਕੇ ਉਹ ਫੇਰਦੇ ਹੋਣ ਜਪਦੇ ਹੋਣ ਨਹੀਂ ਸੀ ਰਵਿਦਾਸ ਮਹਾਰਾਜ ਜੀ ਆਪ ਜੀ ਦਾ ਵੀ ਦਸਾਂ ਨੌ ਹੁੰਦੀ ਕਿਰਤ ਦਾ ਕੰਮ ਸੀ ਧੰਨਾ ਜੀ ਮਹਾਰਾਜ ਪਹਿਲੇ ਸਮੇਂ 'ਚ ਆਪ ਜਾਣਦੇ ਹੋ ਵੀ ਖੇਤੀ ਕਰਨੀ ਉਹ ਵੀ ਰਾਜਸਥਾਨ ਦਾ ਇਲਾਕਾ ਜਿੱਥੇ ਪਾਣੀ ਦੀ ਕਮੀ ਹੋਵੇ ਦਿਨ ਰਾਤ ਬੰਦਾ ਖਾਪ ਜਾਂਦਾ ਹੈ ਇੱਕ ਦੂਜੇ ਨਾਲ ਵੀੜੀ ਤੇ ਕੰਮ ਕਰਦੇ ਸਨ ਵੀ ਅੱਜ ਤੂੰ ਮੇਰੇ ਨਾਲ ਕਰਾ ਦੇ ਕੱਲ ਨੂੰ ਮੈਂ ਤੇਰੇ ਨਾਲ ਕਰ ਦੂੰਗਾ ਸੋ ਇਹ ਜਿਹੜੇ ਮਹਾਪੁਰਸ਼ ਹੋਏ ਨੇ ਪ੍ਰੈਕਟੀਕਲ ਜੀਵਣ ਵਾਲੇ ਹੋਏ ਨੇ ਤਾਂ ਇਹਨਾਂ ਕੋਲੇ ਇਹੋ ਜਿਹਾ ਕੋਈ ਸਮਾਂ ਨਹੀਂ ਸੀ ਹੁੰਦਾ ਜਿਸ ਤਰ੍ਹਾਂ ਕਿ ਇਸ ਤਰ੍ਹਾਂ ਦਾ ਸੰਵਸ਼ਾਲੋ ਇਦਾਂ ਦੀ ਮਾਲਾ ਹੱਥ 'ਚ ਫੜ ਲਓ ਇਸ ਤਰ੍ਹਾਂ ਆਪਾਂ ਜਾਪ ਕਰਨਾ ਮੈਂ ਫੇਰ ਇਹ ਪੇਟ ਕਰ ਦਿਆਂ ਵੀ ਆਪਣੇ ਵਰਗੇ ਸਧਾਰਨ ਲੋਕ ਜਿਹੜੇ ਆ ਚਲੋ ਸ਼ੁਰੂਆਤੀ ਤੌਰ ਤੇ ਕੋਈ ਮਾਲਾ ਲੈ ਲੈ ਬਖਰੀ ਗੱਲ ਐ ਪਰ ਇਹਦੀ ਅੱਗੇ ਤੱਕ ਪ੍ਰਵਾਨਤਾ ਆਪਾਂ ਨੂੰ ਵੀ ਨਹੀਂ ਹੈ ਅਸਲ ਚੀਜ਼ ਕੀ ਹੈ ਗੁਰਮਤਿ ਵਿੱਚ ਖਬੀਰ ਸਾਹਿਬ ਮਹਾਰਾਜ ਕਹਿੰਦੇ ਰਸਨਾ ਉੱਪਰ ਰਾਮ ਮੈਂ ਆਪਣੀ ਰਸਨਾ ਤੋਂ ਪ੍ਰਭੂ ਜੀ ਦਾ ਵਾਹਿਗੁਰੂ ਜੀ ਦਾ ਰਾਮ ਜੀ ਦਾ ਭਗਵਾਨ ਜੀ ਦਾ ਅੱਲਾ ਦਾ ਨਾਮ ਜਪਦਾ ਹਾਂ ਨਾਮ ਜਪਣਾ ਇਹ ਮੇਰੀ ਮਾਲਾ ਹੈ ਕਿਉਂਕਿ ਮੈਂ ਆਪਣੀ ਕਿਰਤ ਵੀ ਕਰਨੀ ਹੈ ਤੇ ਕਿਰਤ ਕਰਦੇ ਕਰਦੇ ਮੈਂ ਨਾਲ-ਨਾਲ ਰਾਮ ਰਾਮ ਜਪੀ ਜਾਂਦਾ ਅੱਲਾ ਅੱਲਾ ਕਹੀ ਜਾਂਦਾ ਇਹ ਮੇਰੀ ਮਾਲਾ ਹੈ ਆਦ ਜੋ ਗਾਦੇ ਸਗਲ ਭਗਤ ਤਾ ਕੋ ਸੁਖ ਬਿਸਰਾਮ ਹੁਣ ਕਬੀਰ ਸਾਹਿਬ ਐਗਜ਼ਾਮਪਲ ਦਿੰਦੇ ਐ ਆਦ ਜੁਗਾਦੀ ਆਦ ਕਹਿੰਦੇ ਨੇ ਮੁੱਢ ਤੋਂ ਜੁਗਾਦ ਕਹਿੰਦੇ ਨੇ ਜੁਗਾਂ ਦਾ ਮੁੱਢ ਤੁਸੀਂ ਜਿੰਨੀਆਂ ਵੀ ਸਾਖੀਆਂ ਸੁਣ ਲਓ ਪੜ੍ਹ ਲਓ ਮੁੱਢ ਤੋਂ ਜੁਗਾਂ ਦੇ ਮੁੱਢ ਤੋਂ ਜਿਹੜੇ ਵੀ ਰੱਬ ਜੀ ਦੇ ਭਗਤ ਹੋਏ ਨੇ ਉਹਨਾਂ ਨੇ ਆਪਣੀ ਰਸਨਾ ਦੀ ਮਾਲਾ ਦੇ ਜਰੀਏ ਜਦੋਂ ਜਪਿਆ ਹੈ ਤਾਂ ਕੋ ਉਹਨਾਂ ਨੂੰ ਸੁਖ ਬਿਸ਼ਰਾਮ ਆਤਮਕ ਸੁਖ ਤੇ ਆਤਮਕ ਟਿਕਾਓ ਸਿਮਰਨ ਵਿੱਚੋਂ ਹੀ ਮਿਲਿਆ ਹੈ। ਸਾਪਣੀ ਜੀਵ ਦੇ ਨਾਲ ਰਸਨਾ ਦੇ ਨਾਲ ਸਿਮਰਨ ਕਰਨਾ ਇਹੋ ਹੀ ਸਾਡੇ ਲਈ ਮਾਲਾ ਹੈ। ਜਿਹਦੇ ਬਾਰੇ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਰਸਨਾ ਗੁਣ ਗੋਪਾਲ ਨੇ ਦਗਾਇਆ ਨਾ। ਸ਼ਾਂਤ ਸਹਜ ਰਹੁਸ ਮਨ ਉਪਜਿਓ ਸਗਲੇ ਦੁਖ ਭਲਾਇਆ। ਤੋ ਸਮੇਂ ਦੀ ਸਮਾਪਤੀ ਹੈ। ਪਹਿਲੇ ਸ਼ਲੋਕ ਦੀ ਸੰਖੇਪ ਵਿਆਖਿਆ ਕਿ ਵਾਹਿਗੁਰੂ ਜੀ ਦਾ ਨਾਮ ਜਪਣ ਲਈ ਤੁਹਾਡੇ ਕੋਲ ਭਾਵਨਾ ਹੋਣੀ ਜਦੋਂ ਦੀ ਹੈ ਕੋਈ ਚੀਜ਼ਾਂ ਹੋਣੀਆਂ ਜ਼ਰੂਰੀ ਨਹੀਂ ਹੈ ਕਿ ਮੇਰੇ ਕੋਲ ਜੇ ਮਾਲਾ ਹੋਏਗੀ ਜਾਂ ਕੋਈ ਫਲਾਣੀ ਚੀਜ਼ ਆਸਣ ਹੋਏਗਾ ਜਾਂ ਮੈਂ ਕਿਸੇ ਖਾਸ ਥਾਂ ਤੇ ਜਾ ਕੇ ਨਾਮ ਜਪ ਸਕਾਂਗਾ ਜਾਂ ਮੈਨੂੰ ਕੋਈ ਖਾਸ ਸਮਾਂ ਆਏਗਾ ਉਦੋਂ ਹੀ ਮੈਂ ਨਾਮ ਜਪਾਂਗਾ ਨਹੀਂ ਭਗਤ ਜੀ ਕਹਿੰਦੇ ਹਨ ਭਾਈ ਆਪਣੀ ਰਸਨਾ ਤੇ ਨਾਮ ਜਪੋ ਆਤੋਂ ਜੁਗਾ ਤੱਕ ਇਹਦੇ ਨਾਲੇ ਕਲਿਆਣ ਹੋਈ ਹੈ ਅਸੀਂ ਵੀ ਆਪਣੀ ਕਿਰਤ ਕਮਾਈ ਕਰਦੇ ਹੋਏ ਨਾਮ ਜਪਦੇ ਆ ਸਾਡੇ ਕਿਰਤ ਵੀ ਚੱਲੇ ਜਾਂਦੀ ਹੈ ਨਾਲ ਨਾਲ ਨਾਮ ਰੂਪੀ ਮਾਲਾ ਵੀ ਚੱਲਦੀ ਰਹਿੰਦੀ ਹੈ ਸਤਿਗੁਰੂ ਜੀ ਕਿਰਪਾ ਕਰਨ ਗੁਰੂ ਦੇ ਬਚਨਾਂ ਨੂੰ ਗੁਰੂ ਸਾਹਿਬ ਨੇ ਜਿਵੇਂ ਸਮਝਾਇਆ ਹੋ ਮੈਂ ਆਪਾਂ ਸਮਝ ਕੇ ਆਪਣੇ ਜੀਵਨ ਚ ਕਮਾ ਸਕੀਏ ਇਹ ਅਰਦਾਸ ਬੇਨਤੀ ਹੈ ਜੀ ਦਾਸ ਵੱਲੋਂ ਵਿਚਾਰ ਕਰਦਿਆਂ ਹੁਣਾਂ ਭੁੱਲਾ ਚੁੱਕਾਂ ਦੇ ਖਿਮਾ ਆਓ ਸਾਧ ਸੰਗਤ ਜੀ ਬੇਨਤੀ ਕਰਦੇ ਆਂ ਸਤਿਕਾਰਯੋਗ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ 라ਗੇ શ્રી ਦਰਵਾਸਾ ਸਹਿਮਤ ਸੰਸਾਭ ਆਪ ਜੀਆਂ ਦੇ ਜੋ ਦੀਵਾਨ ਨੇ ਅੱਜ ਦਾ ਕੀਰਤਨ ਕੱਲ ਨੂੰ